ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਹਰ ਸੰਗਤ ਜੀ, ਅੱਜ ਅਸੀਂ ਸਤਾਈ ਵਿਸਾਖ ਦੇ ਦਿਵਸ ਦੇ ਉੱਤੇ ਬੀਰੋਵਾਲ Har Bhagat ਦੁਆਰ ਵਿਖੇ ਮਹਾਰਾਜ ਜੀ ਦਾ ਜਸ ਕਰਨ ਲਈ ਇਕੱਤਰਿਤ ਹੋਏ ਹਾਂ। ਭੈਣ ਜੀ ਉਹਨਾਂ ਨੇ ਬਹੁਤ ਵਧੀਆ ਲੇਖ ਲੈ ਕੇ ਚੱਲੇ। ਉਸ ਨਾਲ ਮਹਾਰਾਜ ਨੇ ਸਾਨੂੰ ਜੋੜਿਆ। ਪਹਿਲਾਂ ਗੁਰੂ ਅਵਤਾਰ ਪੀਰ ਪੈਗੰਬਰਾਂ ਨੇ ਵੀ ਇਹੀ ਗੱਲ ਕਹੀ ਸੀ ਕਿ ਉਸ ਅਕਾਲ ਪੁਰਖ ਦੇ ਨਾਲ ਜੁੜੋ, ਲੇਕਿਨ ਦੁਨੀਆ ਨਹੀਂ ਜੁੜੀ। ਇਸ ਕਰਕੇ ਅਕਾਲ ਪੁਰਖ ਨੂੰ ਆਪ ਆ ਕੇ ਇਹ ਸੰਦੇਸ਼ ਦੇਣਾ ਪਿਆ ਜੋ ਭੈਣ ਜੀ ਉਹਨਾਂ ਨੇ ਹੁਣ ਪੜ੍ਹ ਕੇ ਸੁਣਾਇਆ। ਮੈਂ ਇਸੇ ਪਿਛਲੀ ਵਾਰ ਵੀ ਮੈਂ ਬਾਣੀ ਪੜ੍ਹੀ ਸੀ, ਮੈਂ ਉਹੀ ਹਰ ਬਾਣੀ ਤੁਹਾਡੇ ਨਾਲ ਸਾਂਝੀ ਕਰਨ ਲੱਗਾ। ਪੱਚੀ ਫੱਗਣ ਸ਼ਹਿਨਸ਼ਾਹੀ ਸੰਮਤ ਚਾਰ, ਵਕੀਲ ਸਿੰਘ ਦੇ ਗ੍ਰਹਿ, ਪਿੰਡ ਅੱਲੜ ਪਿੰਡੀ ਦੀ। ਨਾਰਦ ਕਹੇ ਮੇਰਾ ਡੱਬਾ ਕਹਿੰਦਾ, ਸਾਹਿਬ ਨੂੰ ਕਰੋ ਨਮਸਕਾਰ, ਨਿਉ ਨਿਉ ਸੀਸ ਨਿਵਾਈਆ, ਜਨ ਭਗਤੋ ਰਹਿਣਾ ਨਾਲ ਪਿਆਰ, ਜਨ ਭਗਤੋ ਰਹਿਣਾ ਨਾਲ ਪਿਆਰ, ਦੂਤੀਆ ਰੂਪ ਨਾ ਕੋਇ ਵਿਖਾਈਆ। ਤੁਹਾਡਾ ਸਾਰਿਆਂ ਦਾ ਸਾਂਝਾ ਇੱਕ ਦਰਬਾਰ, ਮੰਦਰ ਮਸਜਿਦ ਸਿਵ ਦੁਆਲਾ ਸਿਵ ਦੁਆਲੇ ਮਠ ਮੱਠਾਂ ਤੋਂ ਖਹਿੜਾ ਦਿੱਤਾ ਛੁਡਾਈਆ। ਅਕਾਲ ਪੁਰਖ ਨੇ ਤੁਹਾਨੂੰ Har Bhagat ਦੁਆਰ ਬਣਾ ਕੇ ਦਿੱਤਾ, ਜਿਹੜਾ ਕਿ ਸੱਚਾ ਦਰਬਾਰ ਆ। ਤੁਹਾਨੂੰ ਇਹਨਾਂ ਮੰਦਾਂ ਮਸਜਿਦਾਂ ਦਾ ਦੂਰ ਇਸ ਲਈ ਕੀਤਾ ਕਿ ਤੁਸੀਂ ਸਾਰੇ ਇਕੱਠੇ ਹੋ ਕੇ ਮੈਂ ਬਹਿ ਸਕੋ, ਕਿਉਂਕਿ ਨਾ ਤਾਂ ਮੰਦਰ ਦੇ ਵਿੱਚ ਕਿਤੇ ਇਕੱਠੇ ਹੋ ਕੇ ਬਹਿ ਸਕਦੇ, ਨਾ ਮਸਜਿਦਾਂ 'ਚ ਬੈਠ ਸਕਦੇ ਆ। ਇੱਕ ਭਗਤ ਦੁਆਰ ਹੀ ਐਸੀ ਜਗ੍ਹਾ ਜਿੱਥੇ ਚਾਰੇ ਵਰਨ ਇਕੱਠੇ ਹੋ ਕੇ ਅਕਾਲ ਪੁਰਖ ਦਾ ਜਸ ਕਰ ਸਕਦੇ ਹਨ। ਤੁਸੀਂ ਅਜੇ ਚੁਰਾਸੀ ਵਿੱਚੋਂ ਦੋ ਚਾਰ, ਬਹੁਤੇ ਨਜ਼ਰ ਕੋਈ ਨਾ ਆਈਆ।
ਮੈਂ ਵੇਖਦਾ ਤੱਕਦਾ ਜਾਣਦਾ ਬੁੱਝਦਾ ਪਾਵਾਂ ਸਭ ਦੀ ਸਾਰ, ਅੰਤਸਕਰਨ ਵੇਖ ਵਿਖਾਈਆ। ਕਹਿੰਦਾ ਮੈਂ ਸਾਰਿਆਂ ਦੇ ਅੰਦਰ ਦੇਖ ਕੇ ਮੈਂ ਸਾਰਿਆਂ ਨੂੰ ਦੇਖਦਾ ਵੀ ਹਾਂ, ਜਾਣਦਾ ਵੀ ਹਾਂ, ਬੁੱਝਦਾ ਤੇ ਸਾਰਿਆਂ ਦੀ ਸਾਰ ਵੀ ਪਾਉਂਦਾ ਵੀ ਸਾਰੇ ਅੰਦਰ ਕੀ ਕੁਛ ਚੱਲ ਰਿਹਾ, ਕੀ ਕੁਛ ਇਹ ਕਰ ਰਹੇ ਆ। ਜਿਸ ਤਰ੍ਹਾਂ ਤੁਹਾਡੀ ਬਾਹਰੋਂ ਮਿੱਠੀ ਗੁਫਤਾਰ, ਇਸੇ ਤਰ੍ਹਾਂ ਅੰਦਰੋਂ ਮਨ ਲਓ ਬਣਾਈਆ। ਜਿਸ ਤਰ੍ਹਾਂ ਤੁਸੀਂ ਆਪਸ ਦੇ ਵਿੱਚ ਭੱਜ ਇੱਕ ਦੂਜੇ ਨੂੰ ਜੱਫੀਆਂ ਪਾ ਪਾ ਕੇ ਮਿਲਦੇ ਹੋ, ਜੈਕਾਰਾ ਬੁਲਾਉਂਦੇ ਹੋ, ਇਸੇ ਤਰ੍ਹਾਂ ਤੁਸੀਂ ਅੰਦਰੋਂ ਵੀ ਆਪਣੇ ਆਪ ਨੂੰ ਸਾਫ਼ ਕਰੋ ਤੇ ਕਿਸੇ ਨਾਲ ਦੂਈ ਦੁਆਰ ਜਿਹੜੀ ਆ ਉਹਨੂੰ ਦੂਰ ਕੱਢੋ। ਲੜਨਾ ਰੁੱਸਣਾ ਝਗੜਨਾ ਨਹੀਂ ਚੰਗੀ ਕਾਰ, ਮੂਰਖਾਂ ਵਾਲੀ ਮੱਤ ਗਵਾਈਆ। ਨਾਰਦ ਕਹਿ ਰਿਹਾ, ਨਾਰਦ ਜਿਹੜਾ ਜੋਤ ਸ਼ਬਦ ਦੀ ਧਾਰ ਆ, ਨਾਰਦ ਕੋਈ ਇੱਕ ਬੰਦਾ ਨਹੀਂ, ਚੱਲਦਾ ਫਿਰਦਾ ਨਹੀਂ ਹੈ, ਉਹ ਇੱਕ ਕਿਰਦਾਰ ਇੱਦਾਂ ਜਿਹਾ ਕਿ ਜੋਤ ਔਰ ਸ਼ਬਦ ਦੀ ਧਾਰ ਆ, ਅਕਾਲ ਪੁਰਖ ਦੇ ਹੁਕਮ ਦੇ ਨਾਲ ਉਹ ਸੱਚਾਈ ਕਹਿੰਦਾ ਜਿੱਥੇ ਵੀ ਕਹਿੰਦਾ। ਤੇ ਉਹ ਕਹਿੰਦਾ ਲੜਨਾ ਝਗੜਨਾ ਇਹ ਚੰਗੀ ਕਾਰ ਨਹੀਂ, ਮੂਰਖਾਂ ਵਾਲੀ ਮੱਤ ਜਿਹੜੀ ਆ ਇਹਨੂੰ ਤੁਸੀਂ ਖਤਮ ਕਰ ਲਓ। ਜੇ ਤੁਹਾਡਾ ਮਾਲਕ ਸ਼ਾਹ ਪਾਤਸ਼ਾਹ ਸੱਚੀ ਸਰਕਾਰ, ਤੁਸੀਂ ਸੈਯਦ ਰਣ ਕੇ ਸੱਚੀ ਰਈਅਤ ਬਣ ਕੇ ਦਿਓ ਵਿਖਾਈਆ। ਜੇ ਸਾਡਾ ਸੱਚੇ ਪਾਤਸ਼ਾਹ ਮਾਲਕ ਇੱਕ ਅਕਾਲ ਪੁਰਖ ਇੱਕ ਆ ਤੇ ਉਹ ਬ- ਸੱਚੀ ਸਰਕਾਰ ਆ, ਅਸੀਂ ਸਾ- ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਉਹਦੇ ਹੁਕਮ ਵਿੱਚ ਚੱਲਦੇ ਹੋਏ, ਉਹ ਉਹਦਾ ਕਹਿਣਾ ਮੰਨਦੇ ਹੋਏ ਤੇ ਆਪਸ ਦੇ ਪ੍ਰੇਮ ਪਿਆਰ ਨਾਲ ਰਹੀਏ। ਵੇਖੋ ਗੰਗਾ ਗੋਦਾਵਰੀ ਜਮਨਾ ਸਰਸਵਤੀ, ਅਵਤਾਰ ਪੈਗੰਬਰ ਗੁਰ ਚਾਰ ਜੁਗ ਦੇ ਪਨਿਹਾਰ, ਹੁਕਮੇ ਅੰਦਰ ਅੱਜ ਵੀ ਆਏ ਚਾਈ ਚਾਈਆਂ। ਉਹ ਟਾਈਮ ਗੁਰ ਅਵਤਾਰ ਪੈਗੰਬਰ, ਗੰਗਾ ਗੋਦਾਵਰੀ ਜਮਨਾ ਸਰਸਵਤੀ ਜਿਹੜੀਆਂ ਚ ਪਵਿੱਤਰ ਜਲ ਧਾਰਾ ਵਹਿੰਦੀਆਂ ਨੇ, ਉਹ ਸਾਰੀਆਂ ਉਸ ਟਾਈਮ ਜੱਡੂਵਾਲ ਆਈਆਂ ਹੋਈਆਂ ਸੀ ਔਰ ਵਕੀਲ ਸਿੰਘ ਦੇ ਘਰ ਪਹੁੰਚੀਆਂ ਹੋਈਆਂ ਸੀ, ਤੇ ਜਿੱਥੇ ਕਿ ਮਹਾਰਾਜ ਨੇ ਇਹ ਹਰ ਬਾਣੀ ਆਪਾਂ ਨੂੰ ਦ- ਦੱਸੀ ਤੇ ਹੁਕਮ ਸੁਣਾਇਆ। ਜੁਗ ਚੌਕੜੀ ਕਰਦੇ ਰਹੇ ਇਜ਼ਹਾਰ, ਬਿਨ ਨੈਣਾ ਨੈਣ ਉਠਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਸੰਦੇਸਾ ਇੱਕ ਸੁਣਾਈਆ। ਨਾਰਦ ਕਹੇ ਜਨ ਭਗਤੋ ਬੀਤ ਗਈਆਂ ਕਈ ਸਦੀਆਂ, ਸਦਮਿਆਂ ਵਿੱਚ ਝੱਟ ਲੰਘਾਈਆ। ਵੇਖੋ ਭੱਜੀਆਂ ਆਈਆਂ ਵਹਿਣ ਵਿੱਚ ਵਹਿਣ ਵਾਲੀਆਂ ਨਦੀਆਂ, ਆਪਣਾ ਰੂਪ ਬਦਲਾਈਆ। ਉਹ ਕਾਹਦੇ ਕਰਕੇ ਆਏ? ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਇਸ ਲਈ ਆਏ ਸੀ ਵੀ ਸਾਡੀ ਛੁਟਕਾਰਾ ਹੋਵੇ, ਅਸੀਂ ਵੀ ਇਸ ਦਰ ਦੇ ਉੱਤੋਂ ਕੁਝ ਪ੍ਰਾਪਤ ਕਰ ਸਕੀਏ।
ਪ੍ਰੇਮ ਦੇ ਅੰਦਰ ਬੱਧੀਆਂ, ਮੁਹੱਬਤ ਵਿੱਚ ਵਡਿਆਈਆਂ। ਉਹ ਅਕਾਲ ਪੁਰਖ ਦੇ ਤੇ ਭਗਤਾਂ ਦੇ ਪ੍ਰੇਮ ਵਿੱਚ ਆਈਆਂ ਸੀ ਤੇ ਉਹਦੇ ਹੁਕਮ ਦੇ ਵਿੱਚ ਇਹ ਬੰਨ੍ਹੀਆਂ ਹੋਈਆਂ ਸੀ ਤੇ ਇਸੇ ਦੀ ਮੁਹੱਬਤ ਦੇ ਵਿੱਚ ਉਹ ਇਕੱਠੀਆਂ ਹੋ ਕੇ ਪਹੁੰਚੀਆਂ ਸੀ। ਇਸੇ ਤਰ੍ਹਾਂ ਤੁਹਾਡੀਆਂ ਪ੍ਰੀਤਾਂ ਉਹਦੇ ਨਾਲ ਲੱਗੀਆਂ, ਜਿਹੜਾ ਕਦੇ ਨਾ ਕਦੇ ਜੁਦਾਈਆ। ਨਾਰਦ ਕਹਿੰਦਾ ਅਕਾਲ ਪੁਰਖ ਦੇ ਨਾਲ ਤੁਹਾਡੀਆਂ ਸੱਚੀਆਂ ਪ੍ਰੀਤਾਂ ਲੱਗੀਆਂ ਹੋਈਆਂ ਨੇ, ਜਿਹੜਾ ਕਦੇ ਜੁਦਾਈ ਨਹੀਂ ਕਰਦਾ। ਉਹ ਕਦੋਂ ਤੁਹਾਡੇ ਨਾਲ ਜੁੜੂਗਾ? ਜਦੋਂ ਤੁਸੀਂ ਉਹਦੇ ਕਾਇਨਾਤ ਦੇ ਨਾਲ ਉਹਦੇ ਜਿਹੜੇ ਜੀਅ ਜੰਤਾਂ ਨੇ ਮਨੁੱਖ ਜਾਤੀ ਆ ਸਾਰੀ ਜਾਂ ਹੋਰ ਵੀ ਚਾਰੇ ਖਾਣੀਆਂ ਨੇ, ਉਹਨਾਂ ਸਾਰਿਆਂ ਨਾਲ ਪਿਆਰ ਕਰੋਗੇ, ਸਾਰਿਆਂ ਨਾਲ ਜੁੜ ਕੇ ਰਹੋਗੇ ਤੇ ਅਕਾਲ ਪੁਰਖ ਨਾਲ ਜੁੜਾਂਗੇ ਤਾਂ ਅਕਾਲ ਪੁਰਖ ਸਾਡਾ ਸਹਾਈ ਹੋਊਗਾ। ਜਿਹੜੇ ਉਹ ਅਕਾਲ ਪੁਰਖ ਜਿਹੜਾ ਕਦੇ ਜੁਦਾਈ ਨਹੀਂ ਕਰਦਾ, ਉਹ ਜੁਦਾਈ ਜਦੋਂ ਕਰਦਾ ਬੰਦਾ ਆਪ ਉਹਦੇ ਨਾਲ ਟੁੱਟਦਾ, ਅਕਾਲ ਪੁਰਖ ਕਦੇ ਨਹੀਂ ਪਿੱਛੇ ਹਟਦਾ ਹੈਗਾ। ਭਾਵੇਂ ਤੁਸੀਂ ਮਾੜੀਆਂ ਭਾਵੇਂ ਤੁਸੀਂ ਚੰਗੀਆਂ, ਚਿੱਕੜ ਭਰੀਆਂ ਗਲੇ ਲੱਗ ਲਏ ਗਲ ਲਗਾਈਆ। ਵੇਖਿਓ ਭੁੱਲ ਨਾ ਜਾਇਓ ਜੇ ਗਰੀਬੀ ਵਿੱਚ ਆਵਣ ਤੰਗੀਆਂ, ਭੁੱਖ ਨਾਲ ਭੁੱਖਾ ਨਾ ਕੋਈ ਮਰ ਜਾਈਆ। ਜੇ ਕਿਤੇ ਤੁਹਾਨੂੰ ਕੋਈ ਘਰ ਦੇ ਵਿੱਚ ਤੰਗੀ ਆ ਗਈ ਮਾਇਆ ਕੰਨਿਓ ਜਾਂ ਹੋਰ ਕਿਸੇ ਗੱਲ ਤੋਂ, ਤਾਂ ਤੁਸੀਂ ਆਪਣੇ ਆਪ ਨੂੰ ਉਸ ਅਕਾਲ ਪੁਰਖ ਨਾਲ ਟੁੱਟਣ ਦੀ ਕੋਸ਼ਿਸ਼, ਉਹਨੂੰ ਮਾੜਾ ਚੰਗਾ ਕਹਿਣ ਦੀ ਕੋਸ਼ਿਸ਼ ਨਾ ਕਰੋ। ਇਹਨੂੰ ਕਹੋ, ਅਕਾਲ ਪੁਰਖ ਅਸੀਂ ਤੇਰੇ ਹੁਕਮ ਦੇ ਵਿੱਚ ਆ, ਜਿੱਥੇ ਤੂੰ ਰੱਖੇ ਉੱਥੇ ਠੀਕ ਆ। ਕਿਉਂਕਿ ਪਰਮੇਸ਼ਰ ਕਹਿੰਦਾ ਭੁੱਖ ਦੇ ਨਾਲ ਕੋਈ ਨਹੀਂ ਮਰਦਾ, ਜਦੋਂ ਮਰਦਾ ਤਾਂ ਉਹ ਜ਼ਿਆਦਾ ਰੱਜ ਕੇ ਹੀ ਮਰਦਾ। ਇਹਦੇ ਦਰਸ਼ਨ ਨੂੰ ਜਮਨਾ ਸਰਸਵਤੀ ਗੋਦਾਵਰੀ ਰੋਂਦੀਆਂ ਰਹੀਆਂ ਗੰਗੀਆਂ, ਰਾਵੀ ਰਾਹ ਤੱਕ ਤੱਕ ਕੇ ਸੈਂਕੜੇ ਸਾਲ ਦਿੱਤੇ ਵਧਾਈਆ। ਉਹਨਾਂ ਨੂੰ ਸੈਂਕੜੇ ਸਾਲ ਹੋ ਗਏ ਇਸ ਅਕਾਲ ਪੁਰਖ ਦੇ ਦਰ ਦੇ ਉੱਤੇ ਆਉਂਦੀਆਂ ਨੂੰ, ਲੇਕਿਨ ਉਹਨਾਂ ਸੁਣੀ ਕਿਸੇ ਨੇ, ਅਕਾਲ ਪੁਰਖ ਨੇ ਹੁਣ ਆ ਕੇ ਉਹਨਾਂ ਦੀ ਸੁਣੀ ਆ। ਤੁਸੀਂ ਤੇ ਪੈਰੀਂ ਪਾਏ ਜੋੜੇ, ਉਹ ਵਿਚਾਰੀਆਂ ਵੇਖੋ ਪੈਰੀਂ ਨੰਗੀਆਂ ਭੱਜਣ ਥਾਂ ਥਾਈਆਂ। ਗੁਰਸਿੱਖਾਂ ਕਹੇ ਵੀ ਤੁਸੀਂ ਤਾਂ ਆਪਣੇ ਜੋੜੇ ਪਾਏ ਹੋਏ, ਤੁਸੀਂ ਫੇਰ ਵੀ ਆਏ ਹੋ ਤੇ ਉਹ ਤਾਂ ਨੰਗੇ ਪੈਰੀਂ ਤੁਰੀਆਂ ਫਿਰਦੀਆਂ, ਜਿੱਥੇ ਜਿੱਥੇ ਉਹਨਾਂ ਨੂੰ ਜਾਣਾ ਪੈਂਦਾ ਜਾ ਕੇ ਫੇਰ ਵੀ ਤੁਹਾਡੀ ਸੇਵਾ ਕਰਦੇ ਆ, ਕਾਇਨਾਤ ਦੀ ਸੇਵਾ ਕਰਦੀਆਂ ਹੋਈਆਂ ਸਮੁੰ- ਸਮੁੰਦਰਾਂ ਦੇ ਵਿੱਚ ਮਿਲਦੀਆਂ ਨੇ। ਜਿਹੜੀਆਂ ਬਸਤਰ ਪਹਿਨਦੀਆਂ ਸੀ ਰੰਗ ਬਰੰਗੀਆਂ, ਉਹਨਾਂ ਦੇ ਉੱਤੇ ਢਾਈ ਗਜ਼ ਦਾ ਖੱਦਰ ਵਕੀਲ ਸਿੰਘ ਨੇ ਦਿੱਤਾ ਪਾਈਆ। ਕਿਉਂਕਿ ਜਿਹੜੀਆਂ ਹੈ ਜਿੱਦਾਂ ਜਿਹੜੀਆਂ ਔਰਤ ਜ਼ਿਆਦਾ ਇਹ ਰੰਗ ਬਰੰਗੇ ਕੱਪੜੇ ਪਾ ਕੇ ਜ਼ਿਆਦਾ ਖੁਸ਼ ਹੁੰਦੀਆਂ, ਲੇਕਿਨ ਅਕਾਲ ਪੁਰਖ ਨੇ ਵਕੀਲ ਸਿੰਘ ਨੂੰ ਹੁਕਮ ਦਿੱਤਾ ਸੀ, ਉਹਨੇ ਢਾਈ ਗਜ਼ ਦਾ ਇਹਨਾਂ ਦੇ ਉੱਤੇ ਕੱਫਣ ਪਾਇਆ ਸੀ। ਇਹੋ ਜਿਹੀਆਂ ਉਹ ਲੱਗੀਆਂ ਵੇਖ ਪਾਬੰਦੀਆਂ, ਹੈਰਾਨੀ ਵਿੱਚ ਨਾਰਦ ਕਹੇ ਮੈਨੂੰ ਸਭ ਰਹੀਆਂ ਸੁਣਾਈਆ। ਮੈਂ ਹੱਸ ਕੇ ਕਿਹਾ ਨੀ ਕਮਲਿਓ, ਇਹੋ ਜਿਹਾ ਬੇਸ ਕਰਨ ਬੇਸਵਾ ਤੇ ਰੰਡੀਆਂ, ਕੰਤ ਸੁਹਾਗਣਾ ਚੱਲਣ ਆਪਣੇ ਪ੍ਰਭ ਦੀ ਰਜਾਈਆ। ਜੇ ਤੁਸੀਂ ਰੰਗ ਬਰੰਗੇ ਕੱਪੜੇ ਪਾ ਕੇ ਜਾਂ ਟੌਰਾਂ ਕੱਢ ਕੇ ਜਾਂ ਸੁਰਖੀ ਬਿੰਦੀਆਂ ਲਾ ਕੇ ਆਉਂਗੀਆਂ ਤਾਂ ਇਹ ਜਿਹੜਾ ਰੂਪ ਆ ਬੇ ਬੇਸ਼ਵਾ ਕਰਦੀਆਂ ਨੇ। ਤੁਸੀਂ ਅਕਾਲ ਪੁਰਖ ਦੇ ਦਰ ਤੇ ਆਏ ਹੋ, ਅਕਾਲ ਪੁਰਖ ਦੀਆਂ ਸੁਹਾਗਣਾ ਹੋ ਕੇ ਉਹਦੇ ਹੁਕਮ ਦੇ ਵਿੱਚ ਚੱਲੋਗੇ ਤਾਂ ਚੰਗੇ ਰਹੋਗੇ, ਤੇ ਉਹਦੇ ਹੁਕਮ ਵਿੱਚ ਚੱਲਣ ਦੀ ਕੋਸ਼ਿਸ਼ ਕਰੋ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਮਿਹਰ ਨਜ਼ਰ ਇੱਕ ਉਠਾਈਆ। ਆ ਸੰਗਤ ਜੀ, ਮੈਂ ਇੱਥੇ ਹੀ ਵੱਧ ਘੱਟ ਅੱਖਰ ਕੋਈ ਪੜ੍ਹਿਆ ਗਿਆ ਤਾਂ ਮੈਂ ਹਰ ਸੰਗਤ ਕੋਲੋਂ ਤੇ ਅਕਾਲ ਪੁਰਖ ਕੋਲੋਂ ਮਾਫੀ ਮੰਗਦਾ। ਮੇਰੇ ਨਾਲ ਜੈਕਾਰੇ ਦਾ ਸਾਥ ਦਿਓ ਤੇ ਅਕਾਲ ਪੁਰਖ ਨੇ ਜੋ ਆਪਾਂ ਨੂੰ ਹੁਕਮ ਦਿੱਤਾ ਹੈ, ਤੂੰ ਮੇਰਾ ਮੈਂ ਤੇਰਾ ਦਾ, ਪੰਜ ਵਾਰ ਸਵੇਰੇ, ਪੰਜ ਵਾਰ ਸ਼ਾਮ ਨੂੰ ਜ਼ਰੂਰ ਨਾਮ ਲਿਆਓ, ਕਿਉਂਕਿ ਇਹ ਪੰਜ ਤੱਤ ਦਾ ਸਰੀਰ ਹੈ, ਇਹਨੂੰ ਲੇਖੇ ਲਾਉਣ ਲਈ ਇਹ ਸਾਨੂੰ ਕਹਿਣਾ ਹੀ ਪਏਗਾ, ਉਹਦੇ ਹੋਣਾ ਹੀ ਪਏਗਾ। ਹੁਣ ਮੇਰਾ ਜੈਕਾਰੇ ਦਾ ਸਾਥ ਦਿਓ ਮੇਰੇ ਨਾਲ ਭੈਣ ਜੀ, ਭਾਜੀ ਸਾਰੇ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।